ਹਾਂਜੀ ਵੀਰ ਜੀ, ਸਵਾਗਤ ਆ ਆਪਣੇ YouTube channel ਤੇ। ਤੇ ਅੱਜ ਦੀ ਵੀਡੀਓ 'ਚ ਲੈ ਕੇ ਆਏ ਆ ਜੀ ਟਰਾਲਾ 11 6.5 ਦਾ, ਪੂਰਾ ਫੁੱਲ ਹੈਵੀ ਟਰਾਲਾ ਆ। ਤੇ ਬਾਕੀ ਪੂਰਾ ਹੈਵੀ ਲੋਹਾ ਲੱਗਿਆ ਹੈ ਜੀ, ਜੈਕ ਵਾਲਾ ਟਰਾਲਾ ਆ, ਹੈਵੀ ਮਾਲ ਲੱਗਾ ਆ, ਟਾਟਾ ਸੇਲ ਦਾ ਲੋਹਾ ਲੱਗਿਆ ਆ ਜੀ। 5 mm ਦਾ ਫਰਸ਼ ਆ। ਬਾਕੀ ਤੁਹਾਨੂੰ ਥੱਲੇ ਦਿਖਾਉਨੇ ਆ। ਬੱਤੇ ਦੇਖ ਸਕਦੇ ਜੀ, ਪੂਰੇ ਫੁੱਲ ਹੈਵੀ ਲੱਗੇ ਆ। ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ ਜੀ। ਤੇ 50 ਤੋਂ 60 ਪੈਸੇ ਟਾਇਰ ਆ। ਓਰੀਜਨਲ ਰੇਲ ਦਾ ਹਿੱਸਾ ਲੱਗਿਆ ਵਾ। ਬਾਕੀ ਚੈਸੀ ਦੇਖ ਸਕਦੇ ਜੀ, ਪੂਰੀ ਚੈਸੀ ਦੇ ਵਿੱਚ ਪਲੇਟਾਂ ਲੱਗੀਆਂ ਹੋਈਆਂ ਵਾ ਤੇ ਸੇਲ ਦੀ ਚੈਸੀ ਆ ਜੀ। ਕੁੱਲ ਮਿਲਾ ਕੇ ਟਰਾਲੇ ਦਾ weight ਹੈਗਾ ਜੀ 26 ਤੋਂ 27 ਕੁਇੰਟਲ। ਹੱਬਾਂ ਦੇਖ ਸਕਦੇ ਜੀ, ਅੱਠ ਨਟੀ ਹੱਬ ਆ, ਪੂਰੀ ਫੁੱਲ ਹੈਵੀ ਹੱਬ ਆ। 4 ਫੁੱਟ ਦਾ ਵਿੱਡ ਆ ਜੀ, 3.5 ਤੋਂ 4 ਫੁੱਟ ਵਿੱਡ ਆ, ਜਾਲੀ ਵਾਲਾ ਵਿੱਡ ਲੱਗਿਆ ਹੋਇਆ ਜੀ। ਇਸ ਸਾਈਡ ਤੋਂ ਦੇਖ ਸਕਦੇ ਜੀ, ਤੁਹਾਨੂੰ ਥੱਲਿਓਂ ਦਿਖਾ ਦਿੰਦੇ ਆ ਜੀ। ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ ਜੀ, ਪੂਰਾ ਫੁੱਲ ਹੈਵੀ ਟਰਾਲਾ ਆ। ਹਿੱਸਾ ਦੇਖ ਸਕਦੇ ਜੀ, ਓਰੀਜਨਲ ਰੇਲ ਦਾ ਹਿੱਸਾ ਆ। ਸਾਰੀ ਚੈਸੀ ਦੇ ਵਿੱਚ ਪਲੇਟਾਂ ਲੱਗੀਆਂ ਆ ਜੀ। ਬਾਕੀ ਡਾਲਾ ਸਾਈਡ ਦੇਖ ਸਕਦੇ ਜੀ, ਹੈਵੀ ਟਰਾਲਾ ਜੀ। ਵਿਜ਼ਿਟ ਕਰਕੇ ਟਰਾਲਾ ਚੈੱਕ ਕਰ ਸਕਦੇ ਜੇ। ਨਿਊ ਗੁਰੂ ਨਾਨਕ ਹਰੀਕੇ ਮਕੈਨੀਕਲ ਵਰਕਸ ਦਾ ਬਣਿਆ ਹੋਇਆ ਵਾ, ਅੰਗਰੇਜ਼ ਦਾ ਬਣਿਆ ਹੋਇਆ ਟਰਾਲਾ। ਬਾਕੀ ਫਰਸ਼ ਦੇਖ ਸਕਦੇ ਜੀ, ਬਿਲਕੁਲ ਸਾਫ਼ ਫਰਸ਼ ਆ ਜੀ, 5 mm ਦਾ ਫਰਸ਼ ਆ, ਟਾਟਾ ਦਾ ਫਰਸ਼ ਆ ਜੀ। ਪੂਰਾ ਫੁੱਲ ਸੋਹਣਾ ਟਰਾਲਾ ਆ। ਤੇ ਟਰਾਲੇ ਦਾ ਰੇਟ ਹੈਗਾ ਜੀ 1,75,000, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਫਰੰਟ ਸਾਈਡ ਤੋਂ ਦੇਖ ਸਕਦੇ ਜੀ, ਇਹ ਘਰੇਲੂ ਟਰਾਲਾ ਆ ਜੀ, ਪੂਰਾ ਫੁੱਲ ਹੈਵੀ ਟਰਾਲਾ ਆ। ਜੇ ਕਿਸੇ ਵੀਰ ਨੇ ਖਰੀਦਣਾ ਹੋਵੇ, ਨੰਬਰ ਸਕਰੀਨ ਤੇ ਸ਼ੋਅ ਰਿਹਾ ਜੀ, ਇਸ ਨੰਬਰਾਂ ਤੇ ਕਾਲ ਕਰਕੇ ਟਰਾਲਾ ਖਰੀਦ ਸਕਦੇ। ਧੰਨਵਾਦ।